ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਕਿਸਾਨ ਭਰਾ ਠੀਕ ਠਾਕ ਹੋਣਗੇ ਤੇ ਸਾਰਿਆਂ ਦੇ ਪਸ਼ੂ ਠੀਕ ਠਾਕ ਹੋਣਗੇ। ਸੋ ਅੱਜ ਆਪਾਂ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਤਰੀਕ ਹੈਗੀ ਆ 5 ਅਗਸਤ ਤੇ ਦਿਨ ਹੈਗਾ ਮੰਗਲਵਾਰ। 5 ਅਗਸਤ ਮੰਗਲਵਾਰ ਦਿਨ 2025, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਨਗ ਤਾਂ ਆਪਣੇ ਫਾਰਮ ਤੇ ਕਾਫੀ ਜ਼ਿਆਦੇ ਨੇ, ਜਿਵੇਂ ਅੱਗੇ ਪੰਜਾਬ ਵਾਲੀ ਜਰਸੀ ਆ, ਕੁਛ ਗੱਭਣ ਬਹਿੜਾਂ ਨੇ ਤੇ ਕੁਛ ਆਹ ਤਾਜ਼ੀਆਂ ਬਹਿੜਾਂ ਸੂਈਆਂ ਹੋਈਆਂ ਨੇ। ਸਵੇਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ। ਟੋਟਲ ਆਪਣੇ ਫਾਰਮ ਤੇ ਮੰਨ ਕੇ ਚਲੋ ਹੈਗੇ ਨੇ 17 18 ਨਗ। ਕੁਛ ਤੁਸੀਂ ਦੇਖ ਸਕਦੇ ਹੋ ਬਹਿੜ ਇੱਕ ਜਰਸੀ ਅੰਦਰ ਖੜੀ ਆ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਮੇਨ ਜਿਹੜੀ ਡਿਟੇਲ ਆ ਪ੍ਰੋਪਰ ਤੁਹਾਨੂੰ ਆਹ ਦੋ ਵੱਛੀਆਂ ਦੀ ਦੇਵਾਂਗੇ। ਇਹਨਾਂ ਦੀ ਸਵੇਰ ਅੱਜ ਡਿਲੀਵਰੀ ਹੋਈ ਆ। ਆਪਾਂ ਵੀਡੀਓ ਕਵਰ ਕਰਨ ਦਾ ਟਾਈਮ ਆ ਜਿਹੜਾ ਸ਼ਾਮ ਸਵੇਰ ਦਾ 7 ਵਜੇ ਦਾ ਗਾ। ਇਹਨਾਂ ਦੀ ਸਵੇਰ ਮੰਨ ਕੇ ਚੱਲੋ ਇੱਕ 2 ਵਜੇ ਸੂਈ ਸੀਗੀ, ਇੱਕ 3 ਵਜੇ ਸੂਈ ਸੀਗੀ ਤੇ ਦੋ ਵੱਛੀਆਂ ਚੰਗੇ ਦੁੱਧ ਵਾਲੀਆਂ ਨੇ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਕੱਲੀ ਕੱਲੀ ਦੀ ਡਿਟੇਲ ਦੇਵਾਂਗੇ। ਇਹਦੀ ਜੇਰ ਆ ਪਈ ਆ ਪ੍ਰੋਪਰ ਤੇ ਉਹਦੀ ਜੇਰ ਆ ਪਈ ਆ ਮਗਰ। ਜੇਰ ਆਪਣੇ ਘਰੇ ਪਈ ਹੋਈ ਆ ਪ੍ਰੋਪਰ। ਇਹਨਾਂ ਦੀ ਫੋਨ 'ਚ ਵੀ ਵੀਡੀਓ ਬਣੀ ਹੋਈ ਆ, WhatsApp ਤੇ ਵੀ ਮੰਗਾ ਸਕਦੇ ਹੋ ਤੇ ਚੰਗੇ ਦੁੱਧ ਵਾਲੀਆਂ ਨੇ। ਕਿਸੇ ਮੇਰੇ ਵੀਰ ਨੇ ਜੋੜਾ ਵੀ ਪਾਉਣਾ ਹੋਇਆ ਤਾਂ ਫੁੱਲ ਮਾਣ ਤਾਣ ਕੀਤਾ ਜਾਊਗਾ। ਬਾਕੀ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਹੱਥੀਂ ਚੁਆਈ ਵਾਲੇ ਸੋਹਣੇ ਥਣ ਨੇ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। 94782 63916, 98784 48264, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਤੇ 5 ਅਗਸਤ ਨੂੰ ਵੀਡੀਓ ਕਵਰ ਕਰਦੇ ਹਾਂ ਆਪਾਂ ਅੱਜ। ਸੋ ਪਹਿਲਾਂ ਇੱਕ ਨੰਬਰ ਵਾਲੀ ਵੱਛੀ ਦਿਖਾਉਣੇ ਆ। ਦੂਜਾ ਸੂਆ ਸੂਈ ਆ। ਪਹਿਲੇ ਸੂਏ ਦਾ ਇਹਦਾ 28 29 ਕਿਲੋ ਦਾ ਰਿਕਾਰਡ ਆ। ਤੁਸੀਂ ਦੇਖ ਸਕਦੇ ਹੋ ਬੇਲ ਬੂਲ ਕਿੰਨੀ ਆ ਵੱਛੀ ਦੀ, ਬਰੀਡ ਚੈੱਕ ਕਰ ਸਕਦੇ ਹੋ। ਮਗਰ ਇਹਦੇ ਮੇਲ ਕਾਫ ਆ ਤੇ ਜੇਰ ਇਹਦੀ ਪ੍ਰੋਪਰ ਆ ਪਈ ਆ। ਸੋ ਥਣ ਦੇਖੋ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ ਸੋਹਣਾ ਥਣ ਆ। ਦੇਖੋ ਪੂਰਾ ਹੱਥੀਂ ਚਵਾਈ ਵਾਲਾ ਥਣ ਆ। ਹਵਾਨੇ ਤੇ ਬੇਣ ਚ ਦੂਰੋਂ ਦਿਖਾਈ ਦਿੰਦੀ ਆ, ਤੁਹਾਨੂੰ ਤੋਰ ਕੇ ਦਿਖਾਵਾਂਗੇ, ਫਿਰ ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਚੰਗੀ ਸੇਵਾ ਦੇ ਨਾਲ 30 ਪਲੱਸ ਦੁੱਧ ਕੱਢਣਾ ਵੱਛੀ ਨੇ। ਸੋ ਦੇਖੋ ਤੋਰਾ ਵਗੈਰਾ ਦੇਖੋ ਵੱਛੀ ਦੀ, ਲੈਂਥ ਲੁੰਥ ਦੇਖੋ, ਬਰੀਡ ਦੇਖੋ, ਅਡਰ ਦੇਖੋ, ਖੁੱਚਾਂ ਤੋਂ ਉੱਪਰ ਅਡਰ, ਅੱਗੇ ਪਿੱਛੇ ਦਾ ਹਵਾਨਾ ਬਣਾਇਆ ਬੈੜ ਨੇ। ਦੇਖੋ ਇੱਥੋਂ ਚੈੱਕ ਕਰੋ ਵੱਛੀ ਦਾ ਪਿੱਠ ਪੁੜਾ ਚੈੱਕ ਕਰੋ। ਸੋ ਦੂਜਾ ਸੂਆ ਸੂਈ ਆ, 30 ਪਲੱਸ ਦੁੱਧ ਕੱਢਣਾ ਇਹਨੇ ਚੰਗੀ ਸੇਵਾ ਦੇ ਨਾਲ। 28 29 ਕਿਲੋ ਦੁੱਧ ਪਲੂਣ ਨੇ ਦਿੱਤਾ ਹੋਇਆ। ਦੇਖੋ ਚੌੜਾ ਚੂੜਾ ਦੇਖੋ, ਹਵਾਨਾ ਕਿੰਨਾ ਪਿਆ ਗਾ ਤੇ ਕੱਦ ਵੇਲ ਵੀ ਫੁੱਲ ਆ ਵੱਛੀ ਦਾ, ਕੋਈ ਛੋਟੀ ਮੰਨ ਕੇ ਸੌਦਾ ਨਾ ਕਰੇ। ਸੋ ਮਗਰ ਅੱਗੇ ਮੇਲ ਕਾਫ, ਜੇਰ ਆ ਪਈ ਆ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣੀਆਂ ਨੇ। ਮਾਰ ਪੁੱਤ ਧਾਰਾਂ ਮਾਰ ਬਿਆ। ਸੋ ਆਪਾਂ ਇਦਾਂ ਹੀ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦੇਣੀਆਂ ਨੇ, ਕਿਉਂਕਿ ਕੋਈ ਵੀਰ ਵੀ ਆਨਲਾਈਨ ਮੰਗਾਉਂਦਾ, ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ। ਸੋ ਦੇਖੋ ਚਵਾਈ ਇੱਥੋਂ ਤੁਸੀਂ ਚੈੱਕ ਕਰ ਸਕਦੇ ਹੋ ਚਵਾਈ। ਦੂਜੇ ਥਣਾਂ ਦੀ ਮਾਰ, ਥੱਲੇ ਧਰ ਕੇ ਲੀਟਰ ਮਾਰ ਦੇ।
ਸੋ ਦੇਖੋ, ਤੁਹਾਨੂੰ ਅਗਲੇ ਥਣਾਂ ਦੀਆਂ ਧਾਰਾਂ ਚੈੱਕ ਕਰਾ ਦਿੰਦੇ। ਦੇਖੋ, ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂ। ਮਗਰਲੀਆਂ ਦੇ ਮਾਰਦੇ ਪੁੱਤ, ਮਗਰਲੇ ਦੇ ਮਾਰਦੇ। ਸੋ ਦੇਖੋ, ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂ, ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਓਕੇ ਆ ਪੁੱਤ, ਓਕੇ ਆ, ਓਕੇ ਆ। ਸੋ ਕੱਲਾ ਕੱਲਾ ਨਿਖੜਵਾਂ ਥਣ ਆ, ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ, ਅਗਾੜੀ ਤੇ ਪਛਾੜੀ ਚੈੱਕ ਕਰ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਥਣ ਆ, ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਸੋ ਅੱਜ ਸਵੇਰ 5 ਅਗਸਤ ਨੂੰ ਸੂਈ ਆ ਇਹ, ਦੁੱਧ ਚੰਗਾ ਕੱਢਣਾ ਚੰਗੀ ਸੇਵਾ ਦੇ ਨਾਲ। ਅੱਗੇ 2 ਨੰਬਰ ਵਾਲੀ ਵੱਛੀ, ਇਹ ਤੋਰ ਕੇ ਦਿਖਾ ਪੁੱਤ। ਇਹਦੀ ਜੇਰ ਆ ਪਈ ਆ, ਇਹ 2 ਨੰਬਰ ਤੇ ਆ ਗਈ। 1 ਨੰਬਰ ਵਾਲੀ ਦੀ ਜੇਰ ਹੋ ਪਈ ਆ, 2 ਨੰਬਰ ਵਾਲੀ ਦੀ ਆ ਪਈ ਆ। ਇਹ ਵੀ ਸੁਬਾਹ ਹੀ ਸੂਈ ਆ ਅੱਜ 5 ਅਗਸਤ ਨੂੰ। ਇਹਦੇ ਮਗਰ ਵੀ ਮੇਲ ਕਾਫ ਆ। ਬਾਕੀ ਹਵਾਨਾ ਹਵੂਨਾ ਵੱਛੀ ਦਾ ਦੇਖਿਓ ਤੁਸੀਂ ਕਿੰਨਾ ਸੋਹਣਾ ਤਿਆਰ ਕਰਿਆ। ਕੋਈ ਮੇਰਾ ਵੀਰ 30-30 ਕਿਲੋ ਵਾਲੀਆਂ ਵੱਛੀਆਂ ਲੈਣਾ ਚਾਹੁੰਦਾ ਜੋੜਾ, ਚਾਹੇ ਤੁਸੀਂ ਜੋੜਾ ਪਾ ਲਿਓ, ਕਿਉਂਕਿ ਜੇਰਾਂ ਦੀਆਂ ਡੰਨ ਨੇ ਤੇ ਹਾਈਟ ਲੈਂਥ ਵਾਲੀਆਂ ਵਧੀਆ ਵੱਛੀਆਂ ਨੇ, ਚੰਗੀਆਂ ਸਮੀਆਂ ਪਲੀਆਂ ਵੀਆਂ। ਸੋ ਦੇਖੋ, ਇੱਥੋਂ ਹਵਾਨਾ ਚੈੱਕ ਕਰਿਓ ਤੁਸੀਂ। ਮੋੜ ਲਿਆ ਪੁੱਤ, ਮੋੜ ਲਿਆ, ਹੌਲੀ ਹੌਲੀ ਮੋੜ, ਹੌਲੀ ਥੋੜਾ ਬੱਚੇ ਨੂੰ ਕਰਕੇ ਤੇਜ਼ੀ ਕਰਦੇ। ਅੱਗੇ ਪਿੱਛੇ ਦਾ ਹਵਾਨਾ ਦੇਖੋ ਤੁਸੀਂ, ਐਂ ਜਿਵੇਂ ਆਪਾਂ ਕਹਿੰਦੇ ਵੀ ਕੱਲਾ ਕੱਲਾ ਥਣ ਆ ਨਿਖੜਵਾਂ, ਹਵਾਨੇ ਤੇ ਨਾੜਾਂ ਜਿਹੜੀਆਂ ਦੂਰੋਂ ਦਿਖਾਈ ਦਿੰਦੀਆਂ ਨੇ। ਮੱਲਾਂ ਵਾਂਗੂ ਲੱਤਾਂ ਘੁਮਾ ਘੁਮਾ ਤੁਰਦੀ ਆ ਵੱਛੀ। ਦੇਖੋ, ਇੱਥੋਂ ਪਤਾ ਲੱਗਦਾ ਵੀ ਕਿੰਨਾ ਸੋਹਣਾ ਹਵਾਨਾ ਤੇ ਠੋਸ ਹਵਾਨਾ ਤਿਆਰ ਕੀਤਾ ਹੋਇਆ ਹੈਗਾ। ਇਹ 2 ਨੰਬਰ ਤੇ ਵੱਛੀ ਆ ਗਈ। ਸੋ ਇਹਦੀ ਜੇਰ ਆ ਪਈ ਆ। ਸੋ ਇਹਦੀਆਂ ਵੀ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਤੁਹਾਨੂੰ। ਮੇਨ ਗੱਲ ਦੋਨਾਂ ਦਾ ਫਾੜੀ ਵਾਲਾ ਲੇਵਾ ਤੇ ਖੁੱਚਾਂ ਤੋਂ ਉੱਪਰ ਲੇਵਾ ਤੁਸੀਂ ਦੇਖ ਸਕਦੇ ਹੋ। ਖੁੱਚਾਂ ਤੋਂ ਉੱਪਰ ਲੇਵਾ ਗਾ ਤੇ ਫਾੜੀ ਵਾਲਾ ਲੇਵਾ ਤੇ ਹਾਈਟ ਲੈਂਥ ਵੱਛੀਆਂ ਸਮੀਆਂ ਪਲੀਆਂ ਵੀ ਚੰਗੀਆਂ ਨੇ। ਸੋ ਦੇਖੋ, ਇਹਦੀਆਂ ਵੀ ਧਾਰਾਂ ਵਗੈਰਾ ਚੈੱਕ ਕਰ ਸਕਦੇ ਹੋ। ਪੋਲੀ ਤੇ ਮੋਟੀ ਚਵਾਈ ਆ, ਪੂਰਾ ਸੋਹਣਾ ਥਣ ਆ। ਮੂਹਰਲੇ ਥਣਾਂ ਦੀਆਂ ਮਾਰਦੇ ਪੁੱਤ ਹੁਣ। ਸੋ ਪਿਛਲੇ ਥਣਾਂ ਦੀਆਂ ਦਿਖਾਤੀਆਂ ਤੁਹਾਨੂੰ। ਇਹਦੇ ਵੀ ਥਣ ਹੈ ਪੂਰੀ ਬਿੱਥੀ ਤੇ ਲੱਗਿਆ ਹੋਇਆ। ਦੇਖੋ, ਕੱਲਾ ਕੱਲਾ ਨਿਖੜਵਾਂ ਥਣ ਆ, ਕੋਈ ਵਾਧੂ ਘਾਟੂ ਥਣ ਨਹੀਂ, ਖੋਟ ਛਾਂਗ ਨਹੀਂ ਹੈਗੀ। ਦੇਖੋ, ਪੋਲੀ ਤੇ ਮੋਟੀ ਚਵਾਈ ਆ, ਠੰਡੀਆਂ ਸੀਲ ਤੁਹਾਨੂੰ ਦਿਖਾ ਦਿੱਤਾ, ਆਪਾਂ ਨਿਆਣਾ ਵੀ ਨਹੀਂ ਪਾਇਆ। ਸੋ ਸਕਿੰਟਾਂ ਦੇ ਹਿਸਾਬ ਨਾਲ ਦੇਖ ਲਓ, ਜੱਗ ਉੱਪਰ ਆ ਗਿਆ। ਪਰ ਆਪਾਂ ਇਹ ਗੱਲ ਕਹਿੰਦੇ ਵੀ ਦੇਖੋ, ਜਿਹਨੂੰ ਆਪਾਂ ਕਹਿੰਦੇ ਚੰਗੇ ਥਣ ਲੇਵੇ ਵਾਲੀਆਂ ਸਾਫ਼ ਸੁਥਰੀਆਂ ਵੱਛੀਆਂ ਨੇ। ਓਕੇ ਪੁੱਤ, ਉੱਠ ਖੜ। ਸੋ ਦੇਖੋ, ਚੰਗੇ ਵਜਨ ਵਜੂਦ ਵਾਲੀਆਂ ਥਣ ਲੇਵੇ ਵਾਲੀਆਂ। ਬਾਕੀ ਮੇਨ ਗੱਲ ਜੇਰਾਂ ਮਗਰ ਪਈਆਂ ਨੇ, ਅੱਜ 5 ਅਗਸਤ ਨੂੰ ਸੁਬਾਹ ਸੂਈਆਂ ਨੇ। ਸੋ ਦੇਖੋ, ਆ ਵੀ ਵੱਛੀ ਬਹੁਤ ਚੰਗੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਆ। ਆਪਣੇ ਫਾਰਮ ਤੇ ਕਾਫੀ ਨਗ ਨੇ ਇਸ ਤੋਂ ਇਲਾਵਾ ਵੀ, ਜਿਵੇਂ ਆ ਪੰਜਾਬ ਵਾਲੀ ਜਰਸੀ ਖੜੀ ਆ, ਆਹ ਵੱਛੀਆਂ ਬੈਠੀਆਂ ਗੱਭਣਾਂ ਨੇ ਹਜੇ, ਇਹ ਵੱਛੀਆਂ ਵੀ ਹਜੇ ਗੱਭਣਾਂ ਨੇ। ਆਹ ਜੋੜਾ ਇੱਕ HF ਦਾ ਸੂਆ ਹੋਇਆਗਾ, ਕਿਉਂਕਿ ਇਹਨਾਂ ਦੀ ਵੀਡੀਓ ਆਪਾਂ ਸ਼ਾਮ ਨੂੰ ਕਵਰ ਕਰਾਂਗੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਇੱਕ ਵਾਰੀ ਫੇਰ ਤੋਂ ਧੰਨਵਾਦ। ਜਲਦ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਧੰਨਵਾਦ ਜੀ।